ਸੋ ਇੱਕ ਵਾਰ ਫੇਰ ਅਸੀਂ ਪ੍ਰੋਗਰਾਮ ਲੈ ਕੇ ਆ ਗਏ ਹਾਂ, ਭੁੱਲ ਗਏ ਲੋਕ ਬਾਤਾਂ ਹਨਾ।
ਬਾਤਾਂ ਪਾਉਣੀਆਂ।
ਤੇ ਤੁਹਾਡਾ ਪਿਆਰ ਜਿਹੜਾ ਬਹੁਤ ਮਿਲ ਰਿਹਾ ਸਾਨੂੰ ਤੇ ਸਾਨੂੰ ਬਹੁਤ ਚੰਗਾ ਲੱਗਦਾ। ਤੇ ਚਲੋ ਹੁਣ ਆਪਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ ਜੀ, ਉੱਪਰ ਕਾਠ ਹੇਠਾਂ ਕਾਠ, ਵਿੱਚ ਬੈਠਾ ਜਗਨਨਾਥ। ਇਹਦਾ ਆਨਸਰ ਹੈਗਾ ਜੀ ਬਦਾਮ। ਬਦਾਮ ਦੀ ਛਿੱਲ ਦੇਖੋ ਲੱਕੜ ਦੀ ਹੁੰਦੀ ਹੈ ਨਾ, ਲੱਕੜ ਨੂੰ ਕਹਿੰਦੇ ਆ ਕਾਠ।
ਕਾਠ।
ਹਾਂਜੀ, ਔਰ ਉੱਪਰ ਵੀ ਉਹਦੇ ਲੱਕੜ ਹੁੰਦੀ ਹੈ, ਨੀਚੇ ਵੀ, ਤੇ ਔਰ ਵਿੱਚ ਹੁੰਦੀ ਹੈ ਬਹੁਤ ਹੀ ਤਾਕਤ ਵਾਲੀ ਗਿਰੀ।
ਗਿਰੀ।
ਇਸ ਲਈ ਉਹਦਾ ਨਾਮ ਜਗਨਨਾਥ।
ਹਾਂ, ਤੇ ਚਲੋ ਹੁਣ ਆਪਾਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਸੋ ਇੱਥੇ ਸਾਨੂੰ ਜਵਾਬ ਦਿੱਤਾ ਜੀ ਬੰਤ ਕੌਰ, ਯੋਗਰਾਜ ਸੁਖਾਨਾ, ਨਰਿੰਦਰ ਕੌਰ, ਕਮਲਜੀਤ ਕੌਰ, ਯੂਪੀ ਦੇ ਪੰਜਾਬੀ ਪਿੰਡ, ਬਲਵਿੰਦਰ ਕੌਰ, ਕੁਲਵੰਤ Kalsi.
ਹਾਂਜੀ। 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 ਹਾਂਜੀ, thank you ਜੀ, ਤੁਹਾਡਾ ਬਹੁਤ ਬਹੁਤ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੋਰ ਦੋਸਤੋ, ਜ਼ਿੰਦਗੀ ਇੱਦਾਂ ਹੀ ਚੱਲਦੀ ਆ ਤੇ ਆਪਾਂ ਸਾਰਿਆਂ ਨੂੰ ਖੁਸ਼ ਕਰ ਨਹੀਂ ਸਕਦੇ ਤੇ ਨਾ ਆਪਣੇ ਤੋਂ ਸਾਰੇ ਖੁਸ਼ ਹੋ ਸਕਦੇ ਆ।
ਬਿਲਕੁਲ।
ਆਪਣੇ ਆਲੇ ਦੁਆਲੇ, ਚਾਹੇ ਆਪਣੇ ਯਾਰ ਦੋਸਤ, ਚਾਹੇ ਰਿਸ਼ਤੇਦਾਰ, ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ।
ਹਾਂਜੀ।
ਹਨਾ, ਜਿੱਦਾਂ ਵੀ ਮਰਜ਼ੀ ਆ। ਤੇ ਵੈਸੇ ਵੀ ਅੱਜ ਕੱਲ੍ਹ ਕੋਈ ਖੁਸ਼ ਹੁੰਦਾ ਵੀ ਨਹੀਂਗਾ ਜਲਦੀ ਕਿਤੇ।
ਸਹੀ ਗੱਲ ਹੈ।
ਹਨਾ, ਇੱਕ ਬੰਦੇ ਨੇ ਬਹੁਤ ਵਧੀਆ ਗੱਲ ਕਹੀ, ਮੈਨੂੰ ਬੜੀ ਚੰਗੀ ਲੱਗੀ। ਕਹਿੰਦਾ ਵੀ ਜੇ ਆਂਢੀ ਗੁਆਂਢੀ ਤੇ ਤੁਹਾਡੇ ਰਿਸ਼ਤੇਦਾਰ ਜੇ ਤੁਹਾਡੇ ਤੋਂ ਖੁਸ਼ ਆ ਨਾ, ਤੇ ਇਹਦਾ ਮਤਲਬ ਤੁਸੀਂ ਹਾਲੇ ਕਾਮਯਾਬ ਨਹੀਂ ਹੋਏ।
ਸਹੀ ਗੱਲ ਹੈ।
ਕਿੱਡੀ ਵੱਡੀ ਗੱਲ ਕਹਿਤੀ ਉਹਨੇ, ਰਿਸ਼ਤੇਦਾਰ ਤੇ ਆਂਢ ਗੁਆਂਢ ਜੇ ਤੁਹਾਡੇ ਤੋਂ ਖੁਸ਼ ਆ, ਇਹਦਾ ਮਤਲਬ ਤੁਸੀਂ ਹਾਲੇ ਕਾਮਯਾਬ
ਤੁਸੀਂ ਹਲੇ ਕਾਮਯਾਬ ਨਹੀਂ ਹੋਏ।
ਤੇ ਗੱਲਾਂ ਆ ਇਹ ਅੱਜ ਕੱਲ੍ਹ ਹੈ ਇਦਾਂ ਦਾ ਟਾਈਮ, ਇਦਾਂ ਦਾ ਚੱਲਦਾ।
ਬਿਲਕੁਲ।
ਪਰ ਕੋਸ਼ਿਸ਼ ਕਰੋ ਕਿ ਆਪਾਂ ਕਿਸੇ ਦਾ ਬੁਰਾ ਨਾ ਹੀ ਸੋਚੀਏ।
ਬਿਲਕੁਲ।
ਹਨਾ, ਜਿਹੜਾ ਸੋਚੂਗਾ ਤੇ ਉਹ ਆਪੇ
ਉਹ ਵਾਹਿਗੁਰੂ ਦੇਖਦਾ, ਪਰਮਾਤਮਾ ਕਰ ਦਿੰਦਾ ਸਾਰਾ ਕੁਛ।
ਆਪਾਂ ਕੋਸ਼ਿਸ਼ ਆਪਣੇ ਵੱਲੋਂ ਕਰੀਏ ਕਿ ਆਪਾਂ ਹਰੇਕ ਨੂੰ ਦੇਖ ਕੇ ਖੁਸ਼ ਹੀ ਹੋਈਏ।
ਖੁਸ਼ ਹੋਈਏ, ਹਾਂਜੀ। ਪਰ ਬੜਾ ਔਖਾ ਆ ਇਹ ਕੰਮ।
ਹੈ ਔਖਾ ਆ।
ਇਹ ਹਰ ਇੱਕ ਬੰਦਾ ਸੋਚਦਾ ਆ ਵੀ ਨਹੀਂ ਨਹੀਂ, ਜਦੋਂ ਆਪਾਂ ਗੁਰਦੁਆਰੇ ਜਾਂਦੇ ਆ ਨਾ, ਮੈਨੂੰ ਰੱਬਾ ਆਹ ਦੇਈਂ, ਵਾਹਿਗੁਰੂ ਮੈਨੂੰ ਆਹ ਦੇਈਂ, ਮੈਨੂੰ ਆਹ ਦੇਈਂ, ਆਹ ਦੇਈਂ, ਮੇਰੇ ਬੱਚਿਆਂ ਨੂੰ ਆਹ ਦੇਈਂ। ਆਪਾਂ ਕਦੀ ਨਹੀਂ ਉੱਥੇ ਜਾ ਕੇ ਕਹਿੰਦੇ ਕਿ ਮੇਰੇ ਫਲਾਨੇ ਰਿਸ਼ਤੇਦਾਰ ਨੂੰ ਵੀ ਦੇਈਂ, ਮੇਰੇ ਗੁਆਂਢੀ ਨੂੰ ਵੀ ਦੇਈਂ, ਮੇਰੇ ਉਸ ਦੁਸ਼ਮਣ ਨੂੰ ਵੀ ਦੇਈਂ।
ਗੁਆਂਢੀ ਨੂੰ ਤਾਂ ਗੁਆਂਢੀ ਲਈ ਤਾਂ ਮੰਗਦੇ ਨਹੀਂ।
ਦੁਸ਼ਮਣ ਨੂੰ ਤਾਂ ਦੂਰ ਦੀ ਗੱਲ ਆ। ਹਨਾ, ਗੁਆਂਢੀਆਂ ਲਈ ਔਰ ਰਿਸ਼ਤੇਦਾਰਾਂ ਲਈ ਆਪਾਂ ਕੁਛ ਨਹੀਂ ਮੰਗਦੇ, ਹਨਾ। ਜਦ ਕਿ ਕਈ ਵਾਰੀ ਆਪਣੇ ਕੰਮ ਵੀ ਔਖੇ ਵੇਲੇ ਕਈ ਵਾਰੀ ਆਪਣੇ ਰਿਸ਼ਤੇਦਾਰ, ਆਪਣੇ ਆਂਢ ਗੁਆਂਢ ਹੀ ਕੰਮ ਆਉਂਦੇ ਆ।
ਆਉਂਦੇ ਆ, ਪਰ ਨਹੀਂ ਆਪਾਂ
ਆਪਾਂ ਉੱਥੇ ਜਾ ਕੇ ਸਿਰਫ ਆਪਣੇ ਵਾਸਤੇ ਹੀ ਮੰਗਦੇ ਆ ਕਿ ਸਾਨੂੰ ਰੱਬਾ ਆਹ ਦੇਈਂ, ਸਾਨੂੰ ਆਹ ਦੇਈਂ, ਹਨਾ। ਅਸੀਂ ਰੱਜਦੇ ਨਹੀਂ। ਉਹ ਜਿੰਨਾ ਮਰਜ਼ੀ ਦੇਈ ਜਾਵੇ, ਦੇਈ ਜਾਵੇ, ਦੇਈ ਜਾਵੇ, ਆਪਾਂ ਫੇਰ ਵੀ ਰੱਜਦੇ ਨਹੀਂ।
ਸਹੀ ਗੱਲ।
ਆਪਾਂ ਫੇਰ ਵੀ ਕਹਿੰਦੇ ਸਾਨੂੰ ਹੀ ਦੇਈਂ ਰੱਬਾ, ਹੋਰ ਨਾ ਕਿਸੇ ਨੂੰ ਦੇਈਂ। ਪਰ ਜੇ ਪਰਮਾਤਮਾ ਕਿਸੇ ਨੂੰ ਦਿੰਦਾ, ਉਹਦੀ ਕਿਸਮਤ ਆ, ਹਨਾ। ਤਾਂ ਤੁਸੀਂ ਉਹਦੇ ਵੱਲ ਦੇਖ ਕੇ ਸਮਾਂ ਖੁਸ਼ ਹੋ ਸਕਦੇ ਆ ਤਾਂ ਖੁਸ਼ ਹੋਇਆ ਕਰੋ, ਹਨਾ। ਖੁਸ਼ ਹੋਣਾ ਬੜਾ ਔਖਾ, ਅੰਦਰੋਂ ਕਹਿਣਾ ਬੜਾ ਔਖਾ ਵੀ ਬਹੁਤ ਸੋਹਣੀ ਵੀ ਤੁਸੀਂ ਚੀਜ਼ ਲਿਆਂਦੀ, ਬਹੁਤ ਸੋਹਣੀ, ਹਨਾ। ਜੇ ਤੁਹਾਡੇ ਬੱਚਿਆਂ ਨੇ ਤਰੱਕੀ ਕੀਤੀ, ਬਹੁਤ ਵਧੀਆ ਗੱਲ ਆ, ਬੜੀ ਖੁਸ਼ੀ ਹੋਈ ਸਾਨੂੰ ਸੁਣ ਕੇ। ਇਹ ਕਹਿਣਾ ਬਹੁਤ ਔਖਾ ਆ, ਪਰ ਜਿਹੜਾ ਬੰਦਾ ਕਹਿੰਦਾ ਆ ਨਾ, ਉਹ ਵਾਹਿਗੁਰੂ ਜਾਣਦਾ ਆ ਕਿ ਉਹਦੇ ਅੰਦਰੋਂ ਜੇ ਆਵਾਜ਼ ਆਉਂਦੀ ਆ ਤਾਂ ਉਹ ਰੱਬ ਉਹਦੇ ਬਹੁਤ ਲਾਗੇ ਆ।
ਬਿਲਕੁਲ, ਬਿਲਕੁਲ।
ਸੋ ਇੱਦਾਂ ਹੀ ਆ, ਆਪਾਂ ਸਵੇਰ ਨੂੰ ਗੁਰਦੁਆਰੇ ਆ ਨਾ, ਜਦੋਂ ਅਰਦਾਸ ਹੁੰਦੀ, ਕਹਿ ਤਾਂ ਆਉਂਦੇ ਉੱਥੇ ਬੜੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ, ਹਾਂ।
ਸਰਬੱਤ ਦਾ ਭਲਾ ਕਹਿ ਤਾਂ ਆਉਂਦੇ ਆ, ਜਦੋਂ ਆਪਾਂ ਗੁਰਦੁਆਰੇ ਤੋਂ ਬਾਹਰ ਨਿਕਲਦੇ ਆ, ਫਿਰ ਉਸੇ ਸਰਬੱਤ ਦੀ ਮਿੱਟੀ ਪੁੱਟਣ ਲੱਗ ਪੈਂਦੇ ਆ। ਫਿਰ ਉਹਦੇ ਸਰਬੱਤ ਦੀਆਂ ਬਦਗੋਈਆਂ, ਵੀ ਉਹਨੇ ਇੱਦਾਂ ਕਰਤਾ, ਉਹਨੇ ਇੱਦਾਂ, ਯਾਰ ਇਹ ਤਾਂ ਬੜਾ ਬੰਦਾ ਮਾੜਾ, ਤੇ ਉੱਥੇ ਕਹਿ ਆਉਂਦੇ ਆਪਾਂ ਸਰਬੱਤ ਦਾ ਭਲਾ।
ਉਹ ਤਾਂ ਆਪਾਂ ਅਰਦਾਸ ਵਿੱਚ ਉਹ ਚੱਲਦੀ ਪਈ ਹੁੰਦੀ ਗੱਲ ਕਰਕੇ ਆਪਾਂ ਕਹਿ ਦਿੰਦੇ ਆ।
ਕਹਿ ਦਿੰਦੇ ਆ, ਕਹਿਣਾ ਪੈਂਦਾ ਆ।
ਪਰ ਅੰਦਰੋਂ ਆਪਾਂ ਕਹਿੰਦੇ ਆ ਕਿ ਸਾਡਾ ਹੀ ਭਲਾ ਕਰੀਂ।
ਸਾਡਾ ਹੀ ਭਲਾ ਕਰੀਂ, ਸਹੀ।
ਕਿਸੇ ਹੋਰ ਦਾ ਨਾ ਕਰੀਂ।
ਸਹੀ ਗੱਲ ਹੈ, ਇਸ ਲਈ ਕੋਸ਼ਿਸ਼ ਕਰੀਏ ਆਪਾਂ ਕੁਛ ਚੰਗੇ ਪਾਸੇ ਨੂੰ ਜਾਣ ਦੀ, ਤੇ ਫੇਰ ਹੀ ਆ ਹੌਲੀ ਹੌਲੀ ਆਪਾਂ ਦੇਖੋ ਕਿਸੇ ਨੂੰ ਨਹੀਂ ਬਦਲ ਸਕਦੇ, ਆਪਾਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼। ਤੇ ਚਲੋ ਹੁਣ ਆਪਾਂ ਪਾਉਂਦੇ ਆ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, 16 ਧੀਆਂ, ਚਾਰ ਜਵਾਈ, ਬਾਤ ਕਿਸੇ ਨੂੰ ਸਮਝ ਨਹੀਂ ਆਈ। ਹੁਣ ਜਿਹਨੂੰ ਜਿਹਨੂੰ ਸਮਝ ਆ ਗਈ ਆ, ਉਹ ਹੁਣ ਆਨਸਰ ਦੇ ਦਿਓ ਫਟਾਫਟ।
ਬਿਲਕੁਲ, ਬਿਲਕੁਲ, ਹਾਂ। ਤੇ ਇੱਦਾਂ ਹੀ ਚੈਨਲ ਤੇ ਆਉਂਦੇ ਰਹੀਓ।
ਹਾਂਜੀ।
ਤੇ ਇੱਦਾਂ ਹੀ ਬਾਤਾਂ ਦੇ ਜਵਾਬ ਦਿੰਦੇ ਰਹੀਓ ਤੇ ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ, ਹੈ ਨਾ? ਇੱਦਾਂ ਹੀ ਸਾਡੇ ਹੌਸਲੇ ਬੁਲੰਦ ਰਹਿਣ ਤੁਹਾਨੂੰ ਮਿਲ ਕੇ।
ਬਿਲਕੁਲ।
ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਤੇ ਚਲੋ ਹੁਣ ਆਪਾਂ ਮਿਲਦੇ ਆਂ ਫੇਰ। ਹੁਣ ਅਸੀਂ ਲੈਂਦੇ ਆਂ ਇਜਾਜ਼ਤ। ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।